ਸਤਿਗੁਰੂ ਜੀ ਮਹਾਰਾਜ ਲੱਖੀ ਜੰਗਲ ਤੋਂ ਹੁੰਦੇ ਹੋਏ ਨਗਰ ਤਲਵੰਡੀ ਸਾਬੋ ਪਹੁੰਚੇ। ਇੱਥੇ ਆਪ ਜੀਆਂ ਨੇ ਨਗਰ ਦੇ ਬਾਹਰ ਡੇਰਾ ਲਾ ਦਿੱਤਾ। ਭਾਈ ਡੱਲਾ ਇੱਥੋਂ ਦਾ ਚੌਧਰੀ ਸੀ। ਜਦੋਂ ਉਸਨੇ ਸਤਿਗੁਰੂ ਮਹਾਰਾਜ ਦੇ ਆਗਮਨ ਦੀ ਖਬਰ ਸੁਣੀ ਤਾਂ ਉਹ ਆਪਣੇ 400 ਸ਼ਸਤਰਧਾਰੀ ਸੂਰਮਿਆਂ ਨੂੰ ਨਾਲ ਲੈ ਕੇ ਸਤਿਗੁਰਾਂ ਦੀ ਹਜ਼ੂਰੀ ਦੇ ਵਿੱਚ ਹਾਜ਼ਰ ਹੋਇਆ ਅਤੇ ਭੇਟਾ ਰੱਖ ਕੇ ਪ੍ਰਣਾਮ ਕਰ ਦਿੱਤੀ। ਬੇਨਤੀ ਕੀਤੀ ਕਿ ਆਪਣਾ ਡੇਰਾ ਮੇਰੇ ਪਾਸ ਲੈ ਚੱਲੋ ਸਤਿਗੁਰੂ ਮਹਾਰਾਜ। ਤੇ ਪਾਤਸ਼ਾਹ ਨੇ ਫਰਮਾਇਆ ਕਿ ਪਿੱਛੇ ਆਉਂਦੀ ਵਹੀਰ ਇੱਥੇ ਪਹੁੰਚ ਜਾਏ ਤਾਂ ਅਸੀਂ ਸੰਧਿਆ ਸਮੇਂ ਤੇਰੇ ਪਾਸ ਪਹੁੰਚ ਜਾਵਾਂਗੇ ਭਾਈ। ਡੱਲਾ ਆਪਣੇ ਆਦਮੀਆਂ ਸਮੇਤ ਉੱਥੇ ਠਹਿਰ ਜਾਂਦਾ ਹੈ ਤੇ ਉਸਨੇ ਸਤਿਗੁਰੂ ਮਹਾਰਾਜ ਦੀਆਂ ਦੇ ਨਾਲ ਪਿਛਲੇ ਵਰਤੇ ਸਾਰੇ ਵਰਤਾਂਤ ਦੇ ਪਤਾ ਲੱਗਣ ਦੀ ਗੱਲ ਕੀਤੀ। ਪਾਤਸ਼ਾਹ, ਮੈਨੂੰ ਪਤਾ ਹੈ ਕੀ ਕੀ ਕਹਿਰ ਵਾਪਰ ਚੁੱਕਿਆ ਹੈ ਤੁਹਾਡੇ ਤੇ, ਕਿਵੇਂ ਇਹਨਾਂ ਮੁਗਲਾਣਿਆਂ ਨੇ ਕੀ ਕਹਿਰ ਢਾਏ ਨੇ ਛੋਟੇ ਸਾਹਿਬਜ਼ਾਦਿਆਂ ਤੇ। ਪਰ ਪਾਤਸ਼ਾਹ ਜੀਓ, ਇਹਨਾਂ ਪਾਪੀ ਤੁਰਕਾਂ ਨੇ ਬੜਾ ਕਪਟ ਤੇ ਜ਼ੁਲਮ ਕੀਤਾ ਹੈ। ਸਤਿਗੁਰੂ ਮਹਾਰਾਜ, ਉਸ ਸਮੇਂ ਜੇ ਆਪ ਜੀਆਂ ਨੇ ਮੈਨੂੰ ਯਾਦ ਕੀਤਾ ਹੁੰਦਾ, ਮੈਂ ਆਪਣੇ ਸੂਰਮੇ ਯੋਧੇ ਲੈ ਕੇ ਆਪ ਜੀ ਦੀ ਮਦਦ ਨੂੰ ਪਹੁੰਚ ਜਾਂਦਾ ਤੇ ਆਪ ਉੱਤੇ ਇੰਨੇ ਕਸ਼ਟ ਨਹੀਂ ਸਨ ਆਉਣੇ, ਨਹੀਂ ਝੱਲਣੇ ਪੈਂਦੇ ਸਨ ਆਪ ਨੂੰ ਇੰਨੇ ਕਸ਼ਟ। ਤੇ ਉਹ ਆਪਣੇ ਯੋਧਿਆਂ ਦੀ ਤਾਰੀਫ, ਆਪਣੇ ਯੋਧਿਆਂ ਦੀ ਸੂਰਮਗਤੀ ਦੀਆਂ ਵੱਡੀਆਂ ਵੱਡੀਆਂ ਸ਼ੇਖੀਆਂ ਮਾਰਨ ਲੱਗਿਆ। ਉਸ ਵੇਲੇ ਲਾਹੌਰ ਤੋਂ ਕੁਝ ਸਿੰਘ ਸਤਿਗੁਰਾਂ ਦੇ ਦਰਸ਼ਨਾਂ ਲਈ ਹਾਜ਼ਰ ਹੋਏ। ਉਹਨਾਂ ਵਿੱਚ ਕੁਝ ਸ਼ਸਤਰ ਬਣਾਉਣ ਵਾਲੇ ਕਾਰੀਗਰ ਵੀ ਸਨ। ਉਹਨਾਂ ਨੇ ਸਤਿਗੁਰਾਂ ਨੂੰ ਦੋ ਨਵੇਂ ਢੰਗ ਦੀਆਂ ਬੜੀਆਂ ਵਧੀਆ ਬੰਦੂਕਾਂ ਭੇਟ ਕੀਤੀਆਂ। ਸਤਿਗੁਰੂ ਜੀ ਬੰਦੂਕਾਂ ਵੇਖ ਕੇ ਬੜੇ ਪ੍ਰਸੰਨ ਹੋਏ ਤੇ ਆਪ ਜੀਆਂ ਨੇ ਉਹਨਾਂ ਨੂੰ ਹੱਥ ਵਿੱਚ ਲੈ ਕੇ ਵੇਖਿਆ, ਪਰਖਿਆ ਤੇ ਫੇਰ ਡੱਲੇ ਵੱਲ ਤੱਕ ਕੇ ਬੋਲੇ, ਭਾਈ ਡੱਲਿਆ, ਆਪਣੇ ਦੋ ਯੋਧੇ ਤਾਂ ਦੇ ਜਿਹੜੇ ਸਾਡੇ ਨਿਸ਼ਾਨੇ ਦੇ ਸਾਹਮਣੇ ਖੜ੍ਹੇ ਹੋਵਣ। ਅਸੀਂ ਇਹਨਾਂ ਬੰਦੂਕਾਂ ਦੇ ਨਿਸ਼ਾਨੇ ਦੀ ਪਰਖ ਕਰਨੀ ਹੈ ਭਾਈ। ਸਤਿਗੁਰਾਂ ਦੇ ਬਚਨ ਸੁਣ ਕੇ ਸਾਰੇ ਅਚਰਜ ਵਿੱਚ ਪੈ ਗਏ ਕਿ ਗੁਰੂ ਜੀ ਮਨੁੱਖਾਂ ਉੱਪਰ ਨਿਸ਼ਾਨਾ ਪਰਖਣਾ ਚਾਹੁੰਦੇ ਨੇ।
ਡੱਲੇ ਦੇ ਆਦਮੀ ਜਿਹੜੇ ਉਸ ਦੇ ਨਾਲ ਆਏ ਸਨ, ਭੈ-ਭੀਤ ਹੋ ਉੱਠੇ। ਉਹ ਆਪਸ ਵਿੱਚ ਕੰਨਾਂ ਦੇ ਵਿੱਚ ਗੱਲਾਂ ਕਰਨ ਲੱਗੇ ਕਿ ਗੁਰੂ ਜੀ ਧੁਨ ਦੇ ਪੱਕੇ ਹਨ, ਜੋ ਮਨ ਦੇ ਵਿੱਚ ਆਵੇ ਕਰਕੇ ਹੀ ਰਹਿੰਦੇ ਹਨ। ਵੇਖੋ ਤਾਂ ਸਹੀ, ਕਿਹਾ ਖਿਆਲ ਫੁਰਿਆ ਹੈ ਸਤਿਗੁਰੂ ਮਹਾਰਾਜ ਜੀਆਂ ਨੂੰ, ਬੰਦੂਕ ਦੀ ਪਰਖ ਲਈ ਬੰਦੇ ਨੂੰ ਹਲਾਕ ਕਰਨਾ ਲੋੜਦੇ ਨੇ। ਕੌਣ ਉਹਨਾਂ ਦੀ ਧੁਨ ਪੂਰੀ ਕਰਨ ਵਾਸਤੇ ਆਪਣੀ ਜਾਨ ਦੇਵੇ? ਇਸ ਪ੍ਰਕਾਰ ਦੀਆਂ ਗੱਲਾਂ ਕਰਦੇ ਹੋਏ ਉਹ ਇੱਕ ਇੱਕ ਕਰਕੇ ਉੱਥੋਂ ਖਿਸਕਣ ਲੱਗੇ। ਡੱਲਾ ਵੀ ਜੋ ਇੰਨੀਆਂ ਸ਼ੇਖੀਆਂ ਮਾਰਦਾ ਸੀ, ਚੁੱਪ ਵੱਟ ਕੇ ਬੈਠਾ ਰਿਹਾ। ਸਤਿਗੁਰਾਂ ਨੇ ਦੁਨਾਲੀ ਬੰਦੂਕ ਵਿੱਚ ਗੋਲੀਆਂ ਭਰੀਆਂ ਤੇ ਗੱਜ ਨਾਲ ਚੰਗੀ ਤਰ੍ਹਾਂ ਠੋਕ ਕੇ ਫੇਰ ਡੱਲੇ ਨੂੰ ਕਿਹਾ, ਭਾਈ ਚੌਧਰੀ ਡੱਲਿਆ, ਕਰ ਨਾ ਆਪਣੇ ਦੋ ਬੰਦਿਆਂ ਨੂੰ ਸਾਹਮਣੇ, ਰਤਾ ਨਿਸ਼ਾਨਾ ਪਰਖ ਲਈਏ। ਪਰ ਡੱਲਾ ਬੰਦੇ ਕਿੱਥੋਂ ਦਿੰਦਾ? ਉਹਦੇ ਤਾਂ ਸਾਰੇ ਆਦਮੀ ਖਿਸਕ ਚੁੱਕੇ ਸਨ। ਉਹ ਸਿਰ ਨੀਵਾਂ ਕਰਕੇ ਚੁੱਪਚਾਪ ਬੈਠਾ ਰਿਹਾ। ਤਦ ਸਤਿਗੁਰਾਂ ਨੇ ਹਜ਼ੂਰੀ ਵਿੱਚ ਖੜ੍ਹੇ ਸੇਵਾਦਾਰ ਨੂੰ ਆਵਾਜ਼ ਮਾਰੀ, ਸਿੰਘਾ, ਉਹ ਪਰੇ ਦੋ ਰੰਗਰੇਟੇ ਪਿਓ ਪੁੱਤਰ ਬੈਠੇ ਨੇ ਭਾਈ, ਉਹਨਾਂ ਨੂੰ ਕਹੋ ਕਿ ਤੁਹਾਨੂੰ ਸਤਿਗੁਰੂ ਜੀ ਬੁਲਾਉਂਦੇ ਹਨ। ਉਹਨਾਂ ਨੇ ਆਪਣੀ ਬੰਦੂਕ ਦਾ ਨਿਸ਼ਾਨਾ ਤੁਹਾਡੇ ਤੇ ਪਰਖਣਾ ਹੈ, ਜਲਦੀ ਚੱਲੋ। ਉਸ ਵੇਲੇ ਦੋਵੇਂ ਪਿਓ ਪੁੱਤਰ ਆਪਣੇ ਦਸਤਾਰੇ ਸਜਾ ਰਹੇ ਸਨ। ਜਦੋਂ ਸੇਵਾਦਾਰ ਨੇ ਉਹਨਾਂ ਨੂੰ ਸਤਿਗੁਰਾਂ ਦਾ ਸੁਨੇਹਾ ਦਿੱਤਾ ਤਾਂ ਉਹ ਉਸੇ ਤਰ੍ਹਾਂ ਪੱਗਾਂ ਬੰਨ੍ਹਦੇ ਬੰਨ੍ਹਦੇ ਹੋਏ ਦੌੜੇ ਤੇ ਇੱਕ ਦੂਜੇ ਤੋਂ ਅੱਗੇ ਹੋਣ ਦੀ ਲਈ ਝਗੜਨ ਲੱਗੇ। ਸਤਿਗੁਰਾਂ ਨੇ ਉਹਨਾਂ ਨੂੰ ਕਿਹਾ, ਸਾਨੂੰ ਇੱਕ ਆਦਮੀ ਦੀ ਲੋੜ ਹੈ ਭਾਈ, ਤੁਸੀਂ ਝਗੜ ਕਿਉਂ ਰਹੇ ਹੋ? ਉਹਨਾਂ ਵਿੱਚੋਂ ਪਿਤਾ ਬੋਲਿਆ, ਜੀ ਮੈਂ ਆਪ ਜੀਆਂ ਦੇ ਨਿਸ਼ਾਨੇ ਦੇ ਅੱਗੇ ਖਲੋਣਾ ਚਾਹੁੰਦਾ ਹਾਂ, ਪਰ ਮੇਰਾ ਪੁੱਤਰ ਝਗੜਦਾ ਹੈ ਕਿ ਨਹੀਂ ਮੈਂ ਖਲੋਣਾ ਹੈ, ਆਪ ਕਿਰਪਾ ਕਰਕੇ ਮੈਨੂੰ ਇਹ ਸੇਵਾ ਬਖਸ਼ੋ। ਪਰ ਪੁੱਤਰ ਪਿਓ ਨੂੰ ਪਿੱਛੇ ਧੱਕਦਾ ਹੋਇਆ ਬੋਲਿਆ, ਜੀ ਇਹ ਮੇਰੇ ਪਿਤਾ ਜੀ ਹਨ ਸਤਿਗੁਰੂ ਮਹਾਰਾਜ, ਇਸ ਲਈ ਇਹ ਸੇਵਾ ਕਰਨੀ ਮੇਰਾ ਹੱਕ ਹੈ, ਨਾਲੇ ਮੈਂ ਇਹਨਾਂ ਤੋਂ ਪਹਿਲਾਂ ਆਪ ਜੀਆਂ ਦੇ ਸਾਹਮਣੇ ਪਹੁੰਚਿਆ ਹਾਂ। ਗੁਰੂ ਜੀ ਨੇ ਕਿਹਾ, ਚੰਗਾ ਭਾਈ, ਦੋਵੇਂ ਖਲੋ ਜਾਓ। ਉਹ ਦੋਵੇਂ ਪਿਓ ਪੁੱਤਰ ਖਲੋ ਗਏ ਤੇ ਗੁਰੂ ਜੀ ਦੀ ਨਾਲੀ ਜਿਸ ਪਾਸੇ ਜਾਵੇ ਉਸੇ ਪਾਸੇ ਵੱਲ ਆਪਣੇ ਆਪ ਨੂੰ ਉੱਚਾ ਨੀਵਾਂ ਕਰ ਲੈਣ। ਉਹ ਬੰਦੂਕ ਦਾ ਨਿਸ਼ਾਨਾ ਬਣਨ ਲਈ ਕਾਹਲੇ ਪੈ ਰਹੇ ਸਨ।
ਦੋਵਾਂ ਪਿਓ ਪੁੱਤਰਾਂ ਦਾ ਬੰਦੂਕ ਦੇ ਨਿਸ਼ਾਨੇ ਦੇ ਸਾਹਮਣੇ ਖਲੋਣ ਦਾ ਇੱਕ ਦੂਜੇ ਨਾਲੋਂ ਵੱਧ ਚਾਅ ਵੇਖ ਕੇ ਸਤਿਗੁਰਾਂ ਨੇ ਡੱਲੇ ਨੂੰ ਕਿਹਾ, ਚੌਧਰੀ ਡੱਲਿਆ, ਵੇਖ, ਸੱਚੇ ਸੂਰਮੇ ਇਸ ਤਰ੍ਹਾਂ ਦੇ ਹੁੰਦੇ ਹਨ ਭਾਈ, ਜੋ ਮੌਤ ਤੋਂ ਭੈ ਨਾ ਖਾਣ। ਇਹ ਯੋਧੇ ਸਾਡੇ ਲਈ ਹਰ ਪਲ ਜਾਨਾਂ ਵਾਰਨ ਨੂੰ ਤਤਪਰ ਰਹਿੰਦੇ ਹਨ। ਤੂੰ ਆਪਣੇ ਆਦਮੀਆਂ ਦਾ ਹੌਸਲਾ ਵੀ ਵੇਖ ਲਿਆ ਹੈ, ਉਹ ਸਾਰੇ ਮੌਤ ਤੋਂ ਡਰਦੇ ਹੋਏ ਭੱਜ ਗਏ। ਅਸੀਂ ਸੱਚਮੁੱਚ ਕਿਸੇ ਨੂੰ ਮਾਰਨਾ ਨਹੀਂ ਸੀ, ਅਸੀਂ ਤਾਂ ਕੇਵਲ ਉਹਨਾਂ ਦੇ ਹੌਸਲੇ ਦੀ ਪਰਖ ਕਰਦੇ ਸਾਂ, ਪਰ ਉਹ ਮੌਤ ਦਾ ਖਿਆਲ ਕਰਦੇ ਦਿਲ ਹਾਰ ਗਏ। ਇਸ ਤਰ੍ਹਾਂ ਦੇ ਕਾਇਰ ਤੇ ਡਰਾਕਲ ਯੋਧੇ ਰਣ ਦੇ ਘਮਸਾਨ ਵਿੱਚ ਕਿਵੇਂ ਸਾਬਤ ਕਦਮ ਰਹਿ ਸਕਦੇ ਹਨ ਭਾਈ? ਇਹ ਬਚਨ ਸੁਣ ਕੇ ਡੱਲੇ ਦਾ ਹੰਕਾਰ ਦੂਰ ਹੋ ਗਿਆ। ਉਹ ਹੱਥ ਜੋੜ ਕੇ ਸਤਿਗੁਰੂ ਪਾਸ, ਸਤਿਗੁਰਾਂ ਦੇ ਚਰਨਾਂ ਦੇ ਵਿੱਚ ਬੈਠ ਕੇ ਖਿਮਾ ਮੰਗਣ ਲੱਗਿਆ ਤੇ ਸਤਿਗੁਰੂ ਪਾਤਸ਼ਾਹ, ਆਪ ਜੀ ਕਿਰਪਾ ਕਰੋ, ਮੈਨੂੰ ਖਿਮਾ ਕਰ ਦਿਓ ਸਤਿਗੁਰੂ, ਕਿਰਪਾ ਕਰਕੇ ਆਪਣੇ ਚਰਨਾਂ ਦੇ ਨਾਲ ਜੋੜ ਲਵੋ, ਐਸੀ ਬਖਸ਼ਿਸ਼ ਕਰੋ ਮੈਂ ਵੀ ਇਹਨਾਂ ਸਿਰ ਲੱਥ ਯੋਧਿਆਂ ਦੇ ਵਾਂਗ ਆਪ ਦੀਆਂ ਦੀ ਸੇਵਾ ਕਰ ਸਕਾਂ।